ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਦੱਸ ਦਿਓ ਪੁੱਤ ਵੀ ਮੈਂ ਕੀ ਪੇਸ਼ ਕਰ ਰਹੀ ਹਾਂ। ਮਾਤਾ ਗੁਜਰੀ।
ਮੈਂ ਮਾਤਾ ਗੁਜਰੀ ਦੀ ਕਵਿਤਾ ਪੇਸ਼ ਕਰ ਰਹੀ ਹੈਗੀ।
ਹਾਂਜੀ।
ਸਿੱਖੀ ਦੇ ਬੂਟੇ ਨੂੰ ਪੁੱਤਰੋ ਪਾਣੀ ਖੂਨ ਦਾ ਪਾਇਓ।
ਪਾਇਓ। ਠੀਕ ਹੈ, ਚਲੋ ਪੁੱਤ, ਸਟਾਰਟ ਕਰ ਦਿਓ।
ਮਾਤਾ ਗੁਜਰੀ ਪੋਤਿਆਂ ਤਾਈਂ ਵਾਰ-ਵਾਰ ਸਮਝਾਉਂਦੀ, ਜਾਂਦੀ ਵਾਰੀ ਪਿਆਰ ਦਿੰਦੀ ਐ, ਘੁੱਟ ਸੀਨੇ ਨਾਲ ਲਾਉਂਦੀ। ਦਾਦੇ ਵਾਲੀ ਚਿੱਟੀ ਪੱਗ ਨੂੰ ਦਾਗ ਜਰਾ ਨਾ ਲਾਇਓ, ਸਿੱਖੀ ਦੇ ਬੂਟੇ ਨੂੰ ਪੁੱਤਰੋ ਪਾਣੀ ਖੂਨ ਦਾ ਪਾਇਓ। ਦਾਦੇ ਸੋਢੇ ਤੇਗ ਬਹਾਦਰ ਸੀਸ ਦਿੱਲੀ ਵਿੱਚ ਲਾਇਆ, ਮਾਪਿਆਂ ਦੀ ਹਰ ਕੋਈ ਮੰਨਦਾ, ਪੁੱਤ ਦਾ ਵਚਨ ਪੁਗਾਇਆ। ਸੋਡੇ ਵਚਨ ਪੁਗਾਏ ਤੇ ਤੁਸੀਂ ਹੁਣ ਸਾਡੇ ਵਚਨ ਪੁਗਾਇਓ, ਸਿੱਖੀ ਦੇ ਬੂਟੇ ਨੂੰ ਪੁੱਤਰੋ ਪਾਣੀ ਖੂਨ ਦਾ ਪਾਇਓ। ਵੱਡੇ ਵੀਰ ਤੁਸਾਂ ਦੇ ਦੋਵੇਂ ਜੰਗ ਵਿੱਚ ਸ਼ੋਰ ਮਚਾਉਂਦੇ, ਅੰਮ੍ਰਿਤ ਛਕਿਆ ਸੀ ਖੰਡੇ ਦਾ, ਨਾਅਰੇ ਫਤਿਹ ਦੇ ਲਾਉਂਦੇ। ਸ਼ਗਨਾਂ ਵਾਲੇ ਗਾਨੇ ਬੰਨ੍ਹ ਕੇ ਲਾੜੀ ਮੌਤ ਵਿਆਹਿਓ, ਸਿੱਖੀ ਦੇ ਬੂਟੇ ਨੂੰ ਪੁੱਤਰੋ ਪਾਣੀ ਖੂਨ ਦਾ ਪਾਇਓ। ਸਿਹਰੇ ਬੰਨ੍ਹੇ ਸ਼ਗਨਾਂ ਵਾਲੇ ਦੋ ਲਾਲਾਂ ਦੀ ਜੋੜੀ, ਲਾੜੀ ਮੌਤ ਵਿਆਹਵਣ ਚੱਲੇ, ਵਚਨਾਂ ਗਾਵੇ ਘੋੜੀ। ਰਘਵੀਰ ਸਿੰਘ ਕਸ਼ਮੀਰ ਸਫਰੀਆ ਨਾਲ ਸ਼ੌਂਕੀ ਦੇ ਗਾਇਓ, ਸਿੱਖੀ ਦੇ ਬੂਟੇ ਨੂੰ ਪੁੱਤਰੋ ਪਾਣੀ ਖੂਨ ਦਾ ਪਾਇਓ। ਸਿੱਖੀ ਦੇ ਬੂਟੇ ਨੂੰ ਪੁੱਤਰੋ ਪਾਣੀ ਖੂਨ ਦਾ ਪਾਇਓ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।